Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲੱਖ ਦਾਤਾ ਸਖੀ ਸਰਵਰ ਪੀਰ ਦੀ ਨਿਆਜ ਬਾਰੇ। ਜਿਹੜੇ ਲੱਖ ਦਾਤਾ ਸਰਕਾਰ ਦੀ ਨਿਆਜ ਦਿੰਦੇ ਨੇ ਔਰ ਲੱਖ ਦਾਤਾ ਪੀਰ ਦੀਆਂ ਚੌਂਕੀਆਂ ਵੀ ਭਰਦੇ ਨੇ, ਔਰ ਉਹ ਲੋਕ ਕਹਿੰਦੇ ਨੇ ਉਹਨਾਂ ਦੀ ਇਹ ਹੁੰਦੀ ਹੈ ਕਿ ਅਸੀਂ ਚੌਂਕੀਆਂ ਵੀ ਭਰੀਆਂ ਔਰ ਨਿਆਜ ਵੀ ਦਿੱਤੀ ਹੈ, ਪਰ ਸਾਡੇ ਕੰਮ ਕੋਈ ਵੀ ਪੂਰੇ ਨਹੀਂ ਹੋਏ। ਪਰ ਦੋਸਤੋ, ਮੈਂ ਤੁਹਾਨੂੰ ਦੱਸਾਂ ਕਿ ਲੱਖ ਦਾਤਾ ਸਰਕਾਰ ਦੇ ਨਾਲ ਜਿਹੜੇ ਹੋਰ ਵੀ ਹਸਤੀਆਂ ਚੱਲਦੀਆਂ ਨੇ, ਉਹਨਾਂ ਦਾ ਭੋਗ ਪ੍ਰਸ਼ਾਦ ਵੀ ਨਾਲ ਦਿੱਤਾ ਜਾਂਦਾ ਆ, ਫਿਰ ਕੰਮ ਹੁੰਦੇ ਆ। ਇਸ ਕਰਕੇ ਅਸੀਂ ਇੱਥੇ ਗਲਤੀ ਕਰ ਬੈਠਦੇ ਆ, ਉਹਨਾਂ ਦਾ ਭੋਗ ਪ੍ਰਸ਼ਾਦ ਦਿੰਦੇ ਨਹੀਂ ਤੇ ਸਾਡੇ ਕੰਮਕਾਰ ਰਾਸ ਨਹੀਂ ਹੁੰਦੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਸੁਣ ਲਿਓ, ਤੁਹਾਨੂੰ ਸਾਰੀ ਗੱਲਬਾਤ ਸਮਝ ਆ ਜਾਣੀ ਆ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਲੱਖ ਦਾਤਾ ਸਖੀ ਸਰਵਰ ਪੀਰ ਦੀ ਨਿਆਜ ਬਾਰੇ। ਦੋਸਤੋ, ਜਦੋਂ ਅਸੀਂ ਦਾਤਿਆਂ ਦੀਆਂ ਨਿਆਜ਼ਾਂ, ਪੀਰਾਂ ਦੀ ਨਿਆਜ਼ ਸੁੱਖ ਲੈਂਦੇ ਹਾਂ, ਤੇ ਕਈ ਵਾਰ ਅਸੀਂ ਆਪਣੀ ਖੁਸ਼ੀ ਨਾਲ ਸੁੱਖ ਲੈਂਦੇ ਹਾਂ ਜਾਂ ਕੋਈ ਮੰਗ ਰੱਖ ਕੇ ਸੁੱਖ ਲੈਂਦੇ ਹਾਂ, ਹਨਾ। ਤੇ ਜਦੋਂ ਆਪਾਂ ਕਿਸੇ ਦਰ ਘਰ ਤੋਂ ਸਾਨੂੰ ਨਿਆਜ਼ ਕੋਈ ਦੱਸਦੇ ਨੇ, ਉਹ ਸਾਰੀ ਗੱਲਬਾਤ ਵਿੱਚ ਦੱਸ ਦਿੰਦੇ ਨੇ। ਪਰ ਜਦੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਕਰਦੇ ਹਾਂ ਕੋਈ ਵੀ ਕੰਮ ਆਪਣੀ ਮਨ ਦੇ ਵਿੱਚ ਧਾਰਨਾ ਕਰਕੇ, ਤੇ ਉਹਦੇ ਵਿੱਚ ਕੰਮ ਕਈਆਂ ਦਾ ਰਹਿ ਜਾਂਦਾ ਹੈ। ਫਿਰ ਆਪਾਂ ਇਹ ਸੋਚਦੇ ਹਾਂ ਕਿ ਯਾਰ ਅਸੀਂ ਨਿਆਜ਼ ਤਾਂ ਦਿੱਤੀ ਸੀਗੀ, ਸਾਡੇ ਕੰਮ ਨਹੀਂ ਹੋਏ। ਅਸੀਂ ਪੰਜ ਨਿਆਜ਼ਾਂ ਸੁੱਖੀਆਂ ਸੀ ਦਾਤਿਆਂ ਦੀਆਂ, ਪੰਜ ਨਿਆਜ਼ਾਂ ਅਸੀਂ ਦਿੱਤੀਆਂ, ਪਰ ਸਾਡਾ ਕੰਮ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਉਹਦੇ ਵਿੱਚ ਤੁਸੀਂ ਗਲਤੀਆਂ ਕਰ ਜਾਂਦੇ ਹੋ। ਆਪਣੀ ਜਿਹੜੀ ਗਲਤੀ ਆ ਅਸੀਂ ਉਹਨੂੰ ਨਾ ਦੁਹਰਾਈਏ, ਤਾਂ ਕਿ ਸਾਡੀ ਜਿਹੜੀ ਕੋਈ ਵੀ ਭੁੱਲ ਆ ਸਾਨੂੰ ਮਾਫ ਕਰ ਦੇਣ, ਸਾਡੇ ਸਾਰੇ ਕੰਮ ਰਾਸ ਕਰ ਦੇਣ। ਪਰ ਇੱਕ ਜਿਹੜੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ ਨਿਆਜ਼ ਦੇ ਨਾਲ ਚੱਲਦੀਆਂ, ਉਹ ਤਾਂ ਸਾਨੂੰ ਦੇਣੀਆਂ ਪੈਣੀਆਂ। ਕਿਉਂ ਕਰਕੇ ਜੇ ਆਪਾਂ ਆਪਣੇ ਕੋਈ ਕੰਮ ਨੂੰ ਕਢਾਉਣਾ ਹੈ, ਆਪਣੇ ਮੁਸ਼ਕਿਲ ਕੰਮ ਨੂੰ ਕਢਾਉਣਾ ਆ, ਤੇ ਦਾਤਾ ਜੀ ਪੂਰਾ ਨਾ ਕਰਨ ਕਦੀ ਹੋ ਨਹੀਂ ਸਕਦਾ। ਕਿਉਂ ਕਰਕੇ ਦੋਸਤੋ, ਕਿਉਂ ਕਰਕੇ ਦਾਤਾ ਜੀ ਦੇ ਨਾਲ ਜਿਹੜੀਆਂ ਦੋ ਜਿਹੜੇ ਚੱਲਦੇ ਨੇ, ਦੇਵੀ ਦੇਵਤੇ ਚੱਲਦੇ ਨੇ, ਮਲੰਗ ਚੱਲਦੇ ਨੇ, ਹੁਣ ਬਾਬਾ ਭੈਰੋ ਜੀ ਚੱਲਦੇ ਨੇ, ਜਦੋਂ ਤੁਸੀਂ ਇਹਨਾਂ ਦਾ ਭੋਗ ਨਹੀਂ ਦਿੰਦੇ ਨਾਲ, ਫਿਰ ਕੀ ਹੁੰਦਾ ਆ, ਲੱਖ ਦਾਤਾ ਸਖੀ ਸਰਵਰ ਪੀਰ ਜੀ ਤੁਹਾਡੀ ਨਿਆਜ਼ ਨਹੀਂ ਕਬੂਲ ਕਰਦੇ। ਠੀਕ ਹੈ ਜੀ। ਜੇ ਇਹਨਾਂ ਦੀ ਨਿਆਜ਼ ਨੂੰ ਕਬੂਲ ਕਰਾਉਣਾ ਆ, ਇਹਨਾਂ ਦੀ ਨਿਆਜ਼ ਨੂੰ ਤੁਸੀਂ ਮਨਾਉਣਾ ਆ, ਤੇ ਨਾਲ ਤੁਹਾਨੂੰ ਮਲੰਗਾਂ ਦਾ ਤੇ ਬਾਬੇ ਭੈਰੋ ਦਾ ਭੋਗ ਵੀ ਦੇਣਾ ਪੈਣਾ ਆ, ਜੇਕਰ ਤੁਸੀਂ ਲੱਖ ਦਾਤਾ ਪੀਰ ਦੀ ਨਿਆਜ਼ ਦਿੰਦੇ ਹੋ। ਪਰ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ, ਅਸੀਂ ਹਮੇਸ਼ਾ ਇੱਥੇ ਭੁੱਲ ਕਰ ਜਾਂਦੇ ਹਾਂ, ਤੇ ਭੁੱਲ ਕਰਨ ਤੋਂ ਬਾਅਦ ਅਸੀਂ ਦੋਸ਼ ਕਿਹਨੂੰ ਦਿੰਦੇ ਹਾਂ? ਸਰਕਾਰਾਂ ਨੂੰ ਦਿੰਦੇ ਹਾਂ। ਪਰ ਨਹੀਂ, ਸਰਕਾਰਾਂ ਦਾ ਕੋਈ ਦੋਸ਼ ਨਹੀਂ ਹੁੰਦਾ, ਦੋਸ਼ ਸਾਡੇ 'ਚ ਹੀ ਹੁੰਦਾ ਆ। ਅਸੀਂ ਆਪਣੀ ਮਰਜ਼ੀ ਦੇ ਨਾਲ ਹੀ ਸਾਰਾ ਕੰਮ ਕਰਦੇ ਹਾਂ। ਜੇ ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਕਿਸੇ ਗੁਰੂ ਪੀਰ ਤੋਂ ਪੁੱਛ ਲੈਣਾ ਚਾਹੀਦਾ ਆ, ਜਿਨ੍ਹਾਂ ਤੋਂ ਸਾਨੂੰ ਸਿੱਖਿਆ ਮਿਲ ਸਕੇ ਅਸੀਂ ਕਿ ਅਸੀਂ ਕਿੱਦਾਂ ਭੋਗ ਦਈਏ ਤੇ ਕਿਸ ਤਰੀਕੇ ਨਾਲ ਜਿਹੜਾ ਜਿਹੜਾ ਸਾਡਾ ਭੋਗ ਹੈ ਨਾਲ ਚੱਲਦਾ। ਪਰ ਚਲੋ ਤੁਸੀਂ ਸਾਡੇ ਚੈਨਲ ਤੇ ਜੁੜੇ ਹੋ, ਤੁਹਾਨੂੰ ਅਸੀਂ ਰਾਹ ਜਿਹੜਾ ਹੈ ਹਰ ਇੱਕ ਸਿੱਧਾ ਦੇਵਾਂਗੇ, ਕੋਈ ਪੁੱਠਾ ਰਾਹ ਅਸੀਂ ਕਸੀ ਕਿਸੇ ਦਿੱਤਾ ਨਹੀਂ ਕਦੀ ਕਿਸੇ ਨੂੰ। ਜਦੋਂ ਇਹ ਜਿਹੜਾ ਸਰਕਾਰਾਂ ਦਾ ਜਿਹੜਾ ਭੋਗ ਪ੍ਰਸ਼ਾਦ ਜਿਹੜਾ ਤੁਹਾਨੂੰ ਹੁਣ ਦੱਸਾਂਗੇ ਮਲੰਗਾਂ ਦਾ ਤੁਸੀਂ ਕੀ ਦੇਣਾ ਨਾਲ, ਤੇ ਤੁਹਾਡੇ ਸਾਰੇ ਕੰਮ ਆਪਣੇ ਆਪ ਰਾਸ ਹੋ ਜਾਣੇ। ਤੁਹਾਡਾ ਕੋਈ ਕੰਮ ਹੈ, ਤੁਸੀਂ ਸਰਕਾਰਾਂ ਤੋਂ ਮੰਗ ਰੱਖ ਲੈਂਦੇ ਹੋ, ਸੁੱਖਣਾ ਸੁੱਖ ਲੈਂਦੇ ਹੋ, ਤੁਹਾਡੇ ਕੰਮ ਪੂਰੇ ਕਿੱਦਾਂ ਕਰਨੇ ਆ ਤੁਸੀਂ ਪੂਰੇ? ਇਹ ਜਿੰਨਾ ਚਿਰ ਤੁਸੀਂ ਇਹਨਾਂ ਦਾ ਭੋਗ ਪ੍ਰਸ਼ਾਦ ਨਹੀਂ ਦਵੋਗੇ ਤਾਂ ਪੂਰੇ ਨਹੀਂ ਹੋਣੇ। ਇਸ ਕਰਕੇ ਜਿਹੜਾ ਇਹ ਭੋਗ ਨਾਲ ਹੈ ਬਹੁਤ ਹੀ ਜ਼ਰੂਰੀ ਹੈ, ਇਹ ਦੇਣਾ ਪੈਣਾ ਤੁਹਾਨੂੰ। ਇਹ ਤੋਂ ਬਿਨਾਂ ਸਰਕਾਰਾਂ ਕੰਮ ਨਹੀਂ ਕਰਦੇ, ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ, ਠੀਕ ਹੈ ਜੀ। ਜਿਹੜਾ ਵੀ ਕੰਮ ਹੈ ਤੁਹਾਡਾ, ਤੁਸੀਂ ਕੋਈ ਤੁਹਾਡੀ ਵਿਦੇਸ਼ ਦਾ, ਤੁਸੀਂ ਕੋਈ ਵਿਦੇਸ਼ ਯਾਤਰਾ ਦਾ ਸੋਚਿਆ ਹੋਵੇ, ਜਾਂ ਕੋਈ ਘਰ ਦਾ ਕੋਈ ਕੰਮ ਐਸਾ ਹੋਵੇ, ਜਾਂ ਤੁਹਾਡੀ ਕੋਈ ਐਸੀ ਮੁਸ਼ਕਲ ਪਈ ਹੋਵੇ, ਤੁਸੀਂ ਸਰਕਾਰਾਂ ਦੀ ਨਿਆਜ਼ ਸੁੱਖੀ ਹੋਵੇ, ਉਹਦੇ ਵਿੱਚ ਸੁੱਖਣਾ ਤਾਂ ਤੁਹਾਡੀ ਜਿਹੜੀ ਵੀ ਹੈਗੀ ਆ ਤੁਸੀਂ ਤੁਹਾਡੀ ਪੂਰੀ ਕਰਨਗੇ ਹੀ ਕਰਨਗੇ ਦਾਤੇ, ਜਿੰਨਾ ਚਿਰ ਤੁਸੀਂ ਇਹ ਭੋਗ ਪ੍ਰਸ਼ਾਦ ਨਹੀਂ ਦਿੰਦੇ। ਹੁਣ ਤੁਸੀਂ ਪਹਿਲਾਂ ਸੁਣ ਲਓ ਭੋਗ ਪ੍ਰਸ਼ਾਦ ਕਿਹੜਾ ਕਿਹੜਾ ਚੱਲਦਾ। ਜਦੋਂ ਅਸੀਂ ਲੱਖ ਦਾਤਾ ਸਖੀ ਸਰਵਰ ਪੀਰ ਦੀ ਨਿਆਜ ਦਿੰਨੇ ਆ, ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਮਲੰਗਾ ਦਾ, ਇਕਤਾਲੀ ਮਲੰਗਾਂ ਦਾ ਚੂਰਮਾ ਦਿੱਤਾ ਜਾਂਦਾ ਹੈ। ਚੂਰਮਾ ਬਹੁਤ ਜ਼ਰੂਰੀ ਦੇਣਾ ਪੈਂਦਾ ਦੋਸਤੋ, ਠੀਕ ਹੈ। ਬਿਨਾਂ ਚੂਰਮੇ ਤੋਂ ਕੋਈ ਕੰਮ ਨਹੀਂ ਹੁੰਦਾ। ਨਾਲ ਚੱਲਦੇ ਬਾਬਾ ਭੈਰੋ ਜਤੀ, ਬਾਬਾ ਭੈਰੋ ਛੜੀਆ ਜੀ। ਜਿਹੜੇ ਭੈਰੋ ਜਤੀ ਹੈ ਉਹਨਾਂ ਦੇ ਤੁਸੀਂ ਭਾਵੇਂ ਦੋ ਲੱਡੂ ਦੇ ਦਿਓ, ਦਿਓ ਜ਼ਰੂਰ ਦੋ ਲੱਡੂ, ਚੂਰਮਾ ਤੇ ਲੱਖ ਦਾਤਾ ਸਖੀ ਸਰਵਰ ਪੀਰ ਦੀ ਨਿਆਜ, ਇਹ ਤਿੰਨ ਚੀਜ਼ਾਂ ਦੇ ਦੋਗੇ ਜਾਂ ਤੁਹਾਡਾ ਕੋਈ ਕੰਮ ਅੜ ਜਾਊਗਾ। ਇਹ ਤੁਹਾਡੀ ਜਿਹੜੀ ਕੋਈ ਮੰਗ ਹੋਏਗੀ, ਸੁੱਖ ਹੋਏਗੀ, ਮੈਨੂੰ ਨਹੀਂ ਪਤਾ ਤੁਸੀਂ ਕੀ ਸੁੱਖਿਆ ਹੋਊਗਾ। ਜੇ ਸਰਕਾਰਾਂ ਨਾ ਪੂਰੀਆਂ ਕਰਨਗੇ ਤਾਂ ਮੈਨੂੰ ਫੜ ਲਿਓ ਆ ਕੇ। ਤਾਂ ਇਹ ਜਿਹੜਾ ਭੋਗ ਪ੍ਰਸ਼ਾਦ ਹੈ ਦੋਸਤੋ ਬਹੁਤ ਜ਼ਰੂਰੀ ਹੈ ਦੇਣਾ, ਠੀਕ ਹੈ। ਇਹਨਾਂ ਤੋਂ ਬਿਨਾਂ ਸਰਕਾਰ ਕੋਈ ਕੰਮ ਨਹੀਂ ਕਰਦੇ। ਇਸ ਕਰਕੇ ਭੋਗ ਪ੍ਰਸ਼ਾਦ ਇਹ ਜਿਹੜਾ ਤੁਹਾਨੂੰ ਦੱਸਿਆ ਆ, ਇਹ ਤੋਂ ਭਾਵੇਂ ਤੁਸੀਂ ਲਿਖ ਲਵੋ, ਜ਼ਰੂਰੀ ਹੈ। ਇਹ ਲਿਖਣ ਦੇ ਨਾਲ ਤੁਸੀਂ ਜਿਹੜੀ ਵੀ ਜਿਹੜੀ ਇਹ ਚੀਜ਼ ਹੈ ਜ਼ਰੂਰ ਕਰਨੀ ਹੈ। ਭੋਗ ਪ੍ਰਸ਼ਾਦ ਇਹੀ ਚੱਲਣਾ ਆ, ਤੁਸੀਂ ਹੋਰ ਕੋਈ ਐਕਸਟਰਾ ਭੋਗ ਪ੍ਰਸ਼ਾਦ ਦੇਣ ਦੀ ਤੁਹਾਨੂੰ ਲੋੜ ਨਹੀਂ ਗੀ। ਕੰਮ ਤੁਹਾਡਾ ਕੋਈ ਵੀ ਹੋਊਗਾ, ਮੁਸ਼ਕਲ ਕੋਈ ਵੀ ਆਈ ਹੋਊਗੀ, ਤੁਹਾਡਾ ਕੰਮ ਪਹਿਲੀ ਵਾਰ 'ਚ ਹੀ ਕੰਮ ਹੋ ਜਾਏਗਾ। ਪਰ ਜਿੰਨੀ ਤੁਸੀਂ ਸੁੱਖਣਾ ਸੁੱਖੀ ਹੈ, ਜਿਹੜੀ ਵੀ ਸੁੱਖਣਾ ਚਾਹੀ, ਚਾਹੇ ਤੁਸੀਂ ਇੱਕ ਵਾਰ ਦੀ ਸੁੱਖੀ ਹੈ, ਦੋ ਵਾਰ ਦੀ ਸੁੱਖੀ ਹੈ, ਜਿੰਨੀਆਂ ਨਿਆਜ਼ਾਂ ਤੁਸੀਂ ਸੁੱਖ ਲਈਆਂ ਨਾ, ਉਨੀਆਂ ਨਿਆਜ਼ਾਂ ਦੇ ਨਾਲ ਚੂਰਮਾ ਤੇ ਲੱਡੂ ਲੱਗਣੇ ਲੱਗਣੇ ਆ। ਚੂਰਮਾ ਮਲੰਗਾ ਦਾ ਕਹਿ ਕੇ ਦੇਣਾ ਪੈਂਦਾ ਨਾਲ ਵੀ ਮਲੰਗਾ ਤੁਹਾਡੇ ਚੂਰਮਾ ਤਿਆਰ ਹੈ, ਤੇ ਬਾਬਾ ਭੈਰੋ ਜਤੀ ਨੂੰ ਵੀ ਕਹਿਣਾ ਪੈਂਦਾ, ਇਹ ਜ਼ਰੂਰੀ ਹੈ। ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।